अरे भाई दूसरे वो नहीं बनते पास।
मैं जा रही हूँ ये छोड़ने।
हाँ जी।
मैं जा रही हूँ छोड़ने इनके साथ मैं।
पास ना ये ओरिजिनल जो पास है असली वाला।
ये हमारे छोटे बच्चों की बिरजी ऐसे ही लिखते हैं, आउट पास ऐसा नहीं होता ना।
ਇਹ ਪਾਰਕ ਹੈ ਛੋਟੇ ਬੱਚਿਆਂ ਦਾ, ਅਕਾਲ ਅਕੈਡਮੀ ਇਹਨੂੰ ਕਹਿੰਦੇ ਆ। ਬੜੂ ਸਾਹਿਬ ਦੇ ਵਿੱਚ ਬੜਾ ਸੁੰਦਰ ਵਾਤਾਵਰਨ ਹੈ, ਬੜਾ ਸੁੰਦਰ ਮਾਹੌਲ ਹੈ, ਆਪ ਜੀ ਦੇਖ ਰਹੇ ਹੋ। ਥੱਲੇ ਵੀ ਸਕੂਲ ਬਣਿਆ ਪਹਾੜੀ ਕੱਟ ਕੇ, ਇਧਰ ਉਹ ਸਾਹਮਣੇ ਪਹਾੜੀ ਹੈ ਵੱਡੀ। ਇੱਥੇ ਲੋਕ ਸੈਰ ਸਪਾਟਾ ਕਰਨ ਵੀ ਆ ਜਾਂਦੇ ਆ ਸੰਗਤਾਂ, ਤੇ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਦੇ ਆ। ਛੋਟੇ ਬੱਚੇ ਉੱਥੇ ਪੜ੍ਹਦੇ ਆ। ਇਹਨੂੰ AB school ਕਹਿੰਦੇ ਆ। ਵੇਖ ਰਹੇ ਹੋ ਤੁਸੀਂ। ਵਾਹਿਗੁਰੂ ਵਾਹਿਗੁਰੂ। ਇਹ ਅਕਾਲ ਅਕੈਡਮੀ ਦੀਆਂ ਪੌੜੀਆਂ। ਅਕਾਲ ਅਕੈਡਮੀ ਬੜੂ ਸਾਹਿਬ। ਇਧਰ ਸਾਹਮਣੇ ਪਾਰਕ ਬਣਾਇਆ ਇੱਕ, ਪੂਰਾ ਪਹਾੜ ਕੱਟ ਕੇ ਇੱਥੋਂ ਪਹਾੜ ਪਾਸੇ ਕੀਤਾ, ਪਾਰਕ ਬਣਾਇਆ ਬੱਚਿਆਂ ਦੇ ਖੇਡਣ ਲਈ। ਘੋੜ ਸਵਾਰੀ ਕਰਦੇ ਆ ਬੱਚੇ ਇੱਥੇ। ਉਧਰ ਤੀਰ ਕਮਾਨ ਰੱਖੇ ਹੋਏ ਆ, ਨਿਸ਼ਾਨੇਬਾਜ਼ੀ ਸਿੱਖਦੇ ਆ ਬੱਚੇ। ਉਧਰ ਵੀ ਚੱਲਦੇ ਆ ਆਪਾਂ ਥੱਲੇ ਉਤਰ ਕੇ। ਬੱਚੇ ਇੱਥੇ ਕੌਣ ਸੀ ਕਲਾਸ ਦੇ ਬੱਚੇ ਪੜ੍ਹਦੇ ਆ?
12ਵੀਂ ਤੱਕ ਦੇ ਪੜ੍ਹਦੇ ਆ।
ਅਕੈਡਮੀ ਹੈ ਇਹ ਬੜੂ ਸਾਹਿਬ ਵਾਲਿਆਂ ਦੀ। ਠੀਕ ਹੈ, ਬਹੁਤ ਵਧੀਆ ਵਾਤਾਵਰਨ ਹੈ, ਮਾਹੌਲ। ਠੀਕ ਹੈ ਜੀ, ਬਹੁਤ ਸੁੰਦਰ ਹੈ। ਬਾਹਰਲੇ ਦੇਸ਼ਾਂ ਦੇ ਬੱਚੇ ਪੜ੍ਹਦੇ ਬੇਟੇ? ਠੀਕ ਹੈ ਜੀ।
ਇਹ ਸਾਰੇ ਬਾਬਾ ਅਤਰ ਸਿੰਘ ਜੀ ਤੋਂ ਬਾਬਾ ਤੇਜਾ ਸਿੰਘ ਹੋਏ ਨੇ ਬਾਅਦ 'ਚ। ਔਰ ਬਾਹਰਲੇ ਦੇਸ਼ਾਂ ਤੋਂ, ਬਰਮਿੰਘਮ ਤੋਂ, ਕੈਨੇਡਾ ਤੋਂ, ਲੰਡਨ ਤੋਂ, ਯੂਕੇ ਤੋਂ ਇਹ ਸਾਰੇ ਬੱਚੇ ਮੈਂ ਤੁਹਾਨੂੰ ਦਿਖਾ ਰਿਹਾ ਜਿਹੜੇ, ਇਹ ਸਾਰੇ ਬੱਚੇ ਬਾਹਰੋਂ ਆਏ ਆ। ਔਰ ਤੜਕੇ ਦੀ ਐਕਟੀਵਿਟੀ, ਤੜਕੇ ਤੋਂ ਲੈ ਕੇ ਪਹਿਲਾਂ ਸੰਥਿਆ ਕਰਦੇ ਆ। ਕੋਈ ਬੱਚਾ ਕੀਰਤਨ ਸਿੱਖ ਰਿਹਾ, ਕੋਈ ਸੰਥਿਆ ਕਰ ਰਿਹਾ ਗੁਰਬਾਣੀ ਦੀ। ਆਹ ਦੇਖੋ, ਸ਼ਾਮਾਂ ਨੂੰ ਫਿਰ ਐਕਟੀਵਿਟੀ ਹੁੰਦੀ ਇਹਨਾਂ ਦੀ, ਘੋੜ ਸਵਾਰੀ ਕਰਨੀ ਤੇ ਹੋਰ ਅਨੇਕਾਂ ਤਰ੍ਹਾਂ ਦੀਆਂ ਐਕਟੀਵਿਟੀ ਹੁੰਦੀਆਂ। ਮਤਲਬ ਕਿ ਬੜਾ ਸ਼ੌਂਕ ਹੈ ਬਾਹਰਲੇ ਦੇਸ਼ ਦੇ ਲੋਕਾਂ ਨੂੰ, ਸਿੱਖੀ ਦੇ ਨਾਲ ਬੜਾ ਪਿਆਰ ਹੈ। ਇਹ ਸਾਰੇ ਦੇਖੋ, ਇਹ ਬੀਬੀਆਂ ਬੱਚਿਆਂ ਨੂੰ ਲੈ ਕੇ ਆਈਆਂ ਇੱਥੇ।